ਮਾਦਾ ਸਮਝੋ ਬੇਹੋਸ਼ ਹੋ ਗਿਆ ਜਾਂ ਗਰਦਨ ਤੇ ਆ ਦੇ ਖੁੱਦ ਸੀ ਆ ਸਾਰਾ ਜੋ ਕੋਈ ਗਰਦ ਨਹੀਂ ਘੁੱਟਦੀ ਤੇ ਆ ਚੀਜ਼ ਨੂੰ ਕਹਿੰਦੇ ਨੇ ਮੇਰੇ ਪੈਰ ਤੇ ਮੈਨੂੰ ਤਾਂ ਮੈਂ ਗਰੇ ਹੀ ਮੈਨੂੰ ਨਹੀਂ ਪਤਾ ਲੱਗਾ ਵੀ ਇੱਕੋ ਦਮ ਕੀ ਜਿਵੇਂ ਇੱਕੋ ਦਮ ਕੋਈ ਚੀਜ਼ ਪਛਾਣ ਗਰਦਨ ਦੱਬ ਕੇ ਵੀ ਮਾਰ ਨਹੀਂ ਹੁੰਦਾ ਤੇ ਉਹਦਾ ਨਸ਼ੇੜੀ ਨੇ ਜੀ ਉਹਨਾਂ ਦਾ ਕੋਈ ਉਹਨਾਂ ਜਿਹੜੇ ਆਪਣੇ ਮਾਪੇ ਦੇ ਨਹੀਂ ਬਣ ਸਕਿਓ ਕਿਸੇ ਦੇ ਕੀ ਬਣਨਗੇ ਜੀ ਮੈਂ ਤਾਂ ਇਹੀ ਗੱਲ ਕਹਿ ਸਕਦਾ ਉਸ ਟਾਈਮ ਜੀ ਰੋਟੀ ਦਾ ਟਾਈਮ ਸੀ ਜਦੋਂ ਬੰਦੇ ਦਵਾਈ ਦਿੰਦੇ ਨੇ ਇਹਨਾਂ ਦਾ ਨਰਸੰਦਰ ਸੀ ਨਰਸ ਨੇ ਜਦ ਦਵਾਈ ਦੇ ਕੇ ਪਿੱਛੇ ਮੁੜਨ ਲੱਗਾ ਨਰਸ ਨੂੰ ਤੱਕਾ ਦੇ ਕੇ ਸਾਰਾ ਗੇਟ ਖੋਲ ਗਿਆ ਬੰਦਾ ਅੰਦਰ ਬਾਹਰ ਨਿਕਲਦਾ ਜੀ ਉਧਰ ਨਰਸ ਦੇ ਸਿਰ 'ਚ ਵੀ ਮਾਰ ਗਏ ਉਹ ਉਸ ਤੋਂ ਬਾਅਦ ਇੱਕੋ ਨਾਮ ਮੇਰੇ ਕੰਨੀ ਆਇਆ ਤੇ ਐ ਕਰ ਗਰਦਨ ਨੂੰ ਦੱਬਿਆ ਉਹਨਾਂ ਨੇ ਤੇ ਨਾਲ ਨਾਲ ਮੈਂ ਗिरा ਮੇਰੇ ਪੈਰ ਇੱਥੇ ਵੀ ਮੈਂ ਤਾਂ ਐਨਾ ਪਤਾ ਲੱਗਿਆ ਵੀ ਮੇਰੀ ਗਰਦਨ ਘੁਟਿਆ ਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਜਦੋਂ ਮੈਂ ਕੰਧ ਨਾਲ ਮੈਂ ਥੱਲੇ ਗਿਰ ਗਿਆ ਇਹਨਾਂ ਨੂੰ ਬਾਅਦ ਵਿੱਚ ਮੈਂ ਦੱਸਿਆ ਵੀ ਤੂੰ ਗਿਰ ਗਿਆ ਉਹ ਤੋਂ ਬਾਅਦ ਮੇਰੇ ਉਰੇ ਵੀ 6:00 ਵਜੇ ਐ ਸਾਈਡ ਤੇ ਕਬੀ ਕਬੀ ਲੱਗਦੇ ਜੀ ਉਹ ਦਿਖਾਤਾ ਮੈਡਮ ਜੀ ਕਿੰਨੇ ਬੰਦੇ ਸੀਗੇ ਜਿਹੜੇ ਉੱਥੇ ਉਹ ਲਗ ਹਜੂਮ ਹੀ ਲੱਗਿਆ ਮੈਨੂੰ ਤਾਂ ਜੀ ਕੋਈ ਹੈਗੇ ਬੰਦੇ ਤਾਂ ਭੱਜਣੇ ਤਾਂ ਬਹੁਤ ਸੀ ਪਰ ਇਹਨਾਂ ਨੇ ਹਿੰਮਤ ਕਰਕੇ ਰੋਕ ਲਿਆ ਕਿੰਨੇ ਬੱਚੇ ਲੈ ਜੀ ਹੁਣ 8 ਬੰਦੇ ਭੱਜਦੇ ਨੇ ਜੀ 8 ਬੰਦੇ ਭੱਜ ਗਏ ਹੈ ਕਿੱਥੋਂ ਦੇ ਨੇ ਕੁਝ ਪਤਾ ਤੁਹਾਨੂੰ ਉਹ ਆਪਣੇ ਬਾਕੀ ਉਹਨਾਂ ਸਾਰੇ ਪਿੰਡਾਂ ਦਾ ਹੀ ਨੇ ਜੀ ਕੋਈ ਅਲੇ ਦੋਲੇ ਸੰਗਰੂਰ ਦੇ ਕੋਈ ਐਨ ਡੀ ਪੀ ਐਸ ਵਾਲੇ ਨੇ ਦੂਜੇ ਵੀ ਨਹੀਂ ਨੇ ਜੀ ਆਮ ਵਾਲੇ ਵੀ ਨਹੀਂ ਅੱਛਾ ਜੀ ਕੋਈ ਇੱਕ ਸਾਰ ਮੇਰੀ ਰਿਕਵੈਸਟ ਹੈ ਜੀ ਜਿਹੜੇ ਐਨ ਡੀ ਪੀ ਐਸ ਵਾਲੇ ਨੇ ਉਹ ਆਮ ਬੰਦਿਆਂ ਨੂੰ ਖਰਾਬ ਕਰ ਰਹੇ ਨੇ ਉਸ ਉਹਨਾਂ ਦਾ ਦੂਜਿਆਂ ਨੂੰ ਵੀ ਭਜਾਣ ਚ ਉਹਨਾਂ ਦਾ ਹੱਥ ਹੈ